ਕੌਡੀ, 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 ਕੌਡੀ।
ਜੋ ਵਰਲਡ ਕੱਪ ਖੇਡਿਆ ਗਿਆ ਟੋਰਾਂਟੋ ਦਾ, ਔਰ ਜਿਸ ਵਰਲਡ ਕੱਪ ਦੇ ਵਿੱਚ ਸ਼ਹਿਜ਼ਾਦ ਅਲੀ ਸ਼ਾਜੀ ਬੈਸਟ ਜਿਹੜਾ ਮੇਰੇ ਵੀਰੋ ਰੇਡਰ ਤੌਰ ਤੇ ਚੁਣਿਆ ਗਿਆ ਹੈ, ਜਿਸ ਨੌਜਵਾਨ ਨੇ ਜੱਗਾ ਜੀ ਸਿਰਾ ਕਰਵਾਉਣ ਵਾਲੀ ਗੱਲ ਕਰ ਦਿੱਤੀ। ਟਾਂਕੇ ਲੱਗੇ ਹੋਏ ਸਨ, ਪਰ ਫਿਰ ਵੀ ਭਰਾ ਨੇ ਆਖਿਆ, ਫਰਿਆਦ ਨੇ, ਉਹਨੇ ਇੰਟਰਵਿਊ 'ਚ ਦੱਸਿਆ ਹੈ ਵੀ ਮੈਨੂੰ ਫਰਿਆਦ ਨੇ ਆਖਿਆ ਵੀ ਕਬੱਡੀਆਂ ਤੇ ਪਾਉਣੀਆਂ ਹੀ ਪੈਣੀਆਂ। ਪਹਿਲਾ ਮੈਚ ਵੀ ਜਿੱਤ ਹਾਰ ਵਾਲਾ ਜਿਤਾਇਆ, ਫਿਰ ਸੈਮੀ ਫਾਈਨਲ ਤੇ ਫਿਰ ਫਾਈਨਲ ਮੈਚ ਦੇ ਵਿੱਚ ਸ਼ੀਰਾ ਜੀ ਜਿਹੜੀਆਂ 22 ਕਬੱਡੀਆਂ ਸ਼ਾਜੀ ਸ਼ਕਰਪੁਰੀਏ ਨੇ ਪਾ ਕੇ ਜਿਹੜਾ ਬੈਸਟ ਰੇਡਰ ਦਾ ਖਿਤਾਬ ਜਿੱਤਿਆ ਹੈ। ਔਰ ਬੈਸਟ ਜਾਫੀਆਂ ਦੇ ਵਿੱਚ ਕਹਿੰਦੇ ਵਾਹਿਗੁਰੂ ਸੀਚੇ ਵਾਲੀਆ। ਸਭ ਤੋਂ ਵਧੀਆ ਗੱਲ ਪਤਾ ਕੀ ਹੈ? ਸ਼ਾਜੀ ਖੇਡਿਆ ਆਜ਼ਾਦ ਕਬੱਡੀ ਕਲੱਬ ਵੱਲੋਂ ਪਹਿਲੀ ਵਾਰ ਉਹ ਨੌਜਵਾਨ ਇਹਨਾਂ ਖੇਡ ਮੈਦਾਨਾਂ ਦੇ ਵਿੱਚ। ਜਦੋਂ ਰਾਤ ਸ਼ਾਜੀ ਨਾਲ ਜੱਸੀ ਦੀ ਗੱਲ ਹੋਈ ਵੀ ਸ਼ਾਜੀ ਤੈਨੂੰ ਬਹੁਤ ਬਹੁਤ ਮੁਬਾਰਕਬਾਦ ਹੈ, ਕਹਿੰਦਾ ਭਾਜੀ ਯੂਰਪ ਵਾਲਿਆਂ ਦਾ, ਤੁਹਾਡਾ ਭਰਾਵਾਂ ਦਾ ਮੈਂ ਦੇਣ ਨਹੀਂ ਦੇ ਸਕਦਾ, ਕਿਉਂਕਿ ਮੇਰੀ ਜਿਹੜੀ ਪਹਿਲੀ ਪੌੜੀ ਸੀਗੀ ਉਹ ਯੂਰਪ ਸੀਗਾ। ਔਰ ਉਹ ਨੌਜਵਾਨ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਖੇਡਿਆ। ਫਿਰ ਆਈਏ ਆਪਾਂ ਜਾਫੀਆਂ ਦੇ ਵੱਲ। ਕਹਿੰਦੇ ਵਾਹਿਗੁਰੂ ਸੀਚੇ ਵਾਲੀਆ ਜੱਗਾ ਜੀ ਤੁਹਾਡੀ ਟੀਮ ਵੱਲੋਂ ਖੇਡਿਆ ਹੈ, ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦੀ ਟੀਮ ਵੱਲੋਂ, ਤੇ ਉਹ ਨੌਜਵਾਨ ਜਿਹੜਾ ਹੈ ਉਹ ਬੈਸਟ ਜਾਫੀ ਬਣ ਕੇ ਵਰਲਡ ਕੱਪ ਦਾ। ਸੋਚਣ ਵਾਲੀ ਗੱਲ, ਕਿਆ ਬਾਤ ਹੈ, ਗੇਮ ਚੇਂਜਰ ਹੀ ਆਖ ਸਕਦੇ ਆਂ। ਗੁਰਿੰਦਰ ਹੁਣੀ ਵੀ ਪੁੱਜ ਗਏ ਸਾਡੇ ਵੀਰ ਨੇ। ਔਰ ਕਹਿੰਦੇ ਸਪੇਨ ਦੇ ਵਿੱਚ ਬੱਬੂ ਖੰਨੇ ਵਾਲਾ ਦੱਸਦਾ ਹੈ ਵੀ ਇੱਕ ਵਾਰੀ ਮੈਚ ਚੱਲਦਾ ਸੀ, ਪੰਜ ਜੱਫੇ ਲਾਏ ਤੇ ਤਿੰਨ ਕਬੱਡੀਆਂ ਪਾ ਕੇ ਵੀ ਜਿਹੜਾ ਟੀਮ ਨੂੰ ਮੈਚ ਜਿਤਾਉਣ ਦੇ ਵਿੱਚ। ਕਹਿਣ ਤੋਂ ਭਾਵ ਯੂਰਪ ਵਾਲੇ ਭਰਾਵੋ, ਜੇ ਤੁਸੀਂ ਇੱਥੇ ਮੁੰਡੇ ਬੁਲਾਉਂਦੇ ਹੋ ਔਰ ਨਵੇਂ ਮੁੰਡਿਆਂ ਨੂੰ ਮੌਕਾ ਦਿੰਦੇ ਹੋ, ਅੱਜ ਉਹ ਮੁੰਡੇ ਦੇਖ ਲਓ ਕਿੱਥੇ ਉਹਨਾਂ ਮੁੰਡਿਆਂ ਦਾ ਜਿਹੜਾ ਲੈਵਲ ਹੈ ਉਹ ਪੁੱਜ ਗਿਆ ਹੈ। ਔਰ ਇਹ ਤੁਹਾਡੇ ਸਾਰਿਆਂ ਦੇ ਇੱਕ ਇੱਕ ਕਰਕੇ ਹੈ। ਔਰ ਆਪਾਂ ਸਾਰੇ ਮੇਰੇ ਵੀਰੋ ਇਸੇ ਤਰ੍ਹਾਂ ਜਿਹੜਾ ਇਕੱਠੇ ਰਹੀਏ, ਖੇਡ ਕਬੱਡੀ ਦੀ ਸੇਵਾ ਕਰੀਏ। ਨਾਰਮਲ ਪਰਿਵਾਰਾਂ ਦੇ ਮੁੰਡੇ ਕਬੱਡੀ ਖੇਡਦੇ, ਜਦ ਆਉਂਦੇ ਵੱਡੇ ਵੱਡੇ ਕੱਪਾਂ ਦੇ ਬੈਸਟ, ਤੇ ਫਿਰ ਦੁਨੀਆ ਦੇ ਵਿੱਚ ਗੱਲ ਚੱਲਦੀ ਹੈ। ਅੱਜ ਉਸ ਸੰਦੀਪ ਮਹਾਨ ਕਬੱਡੀ ਖਿਡਾਰੀ ਨੂੰ ਵੀ ਯਾਦ ਕਰ ਰਹੇ ਹਾਂ, ਕਿਉਂਕਿ ਇਹ ਪ੍ਰਾਪਤੀਆਂ ਹੁੰਦੀਆਂ ਨੇ। ਸੰਦੀਪ ਸ਼ੇਰੇ ਪੰਜਾਬ ਲਈ ਖੇਡਿਆ ਔਰ ਅੱਜ ਸ਼ੇਰੇ ਪੰਜਾਬ ਵਾਲੇ ਵੀ ਕਹਿੰਦੇ ਸਾਡਾ ਫਰਜ਼ ਬਣਦਾ ਸਾਡਾ ਉਸ ਮਹਾਨ ਖਿਡਾਰੀ ਨੂੰ ਯਾਦ ਕਰਨਾ। ਸੋ ਬਹੁਤ ਹੀ ਵਧੀਆ ਮੁਕਾਬਲੇ ਜਿਹੜੇ ਅੱਜ ਇਸ ਖੇਡ ਮੈਦਾਨ ਦੇ ਵਿੱਚ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।